ਗੱਲ ਕਰਾਂਗੇ ਮੇਰੀ ਕਾਲੀ Activa ਦੀ। ਬਿਲਕੁਲ ਤੁਸੀਂ ਸਹੀ ਗੈਸ ਕਰ ਰਹੇ ਹੋ, ਤੁਹਾਨੂੰ ਵੀ ਪਤਾ ਹੈ ਮੈਂ ਕਿਹਦੀ Activa ਦੀ ਗੱਲ ਕਰ ਰਹੀ ਹਾਂ। ਇੱਥੇ ਗੱਲ ਚੱਲ ਰਹੀ ਹੈ Rupinder Handa ਦੀ ਕਾਲੀ Activa, ਜੋ ਕਿ ਘਰ ਘਰ ਵਿੱਚ ਫੇਮਸ ਹੋ ਗਈ ਹੈ। ਸਿਰਫ ਹੁਣ ਪੰਜਾਬ ਤੱਕ ਹੀ ਨਹੀਂ ਰਹਿ ਗਈ, ਬਲਕਿ ਇਹ ਗੋਰਿਆਂ ਤੱਕ ਵੀ ਪਹੁੰਚ ਗਈ, ਕਿਉਂਕਿ Activa ਨੇ ਸਪੀਡ ਹੀ ਇੰਨੀ ਚੱਕੀ ਕਿ ਹੁਣ ਇਹ ਹਰ ਕਿਸੇ ਡੀਜੇ ਤੇ ਅਸੀਂ ਸੁਣ ਰਹੇ ਹਾਂ, ਹਰ ਕਿਤੇ Activa ਜਿਹੜੀ ਹੈ ਨਜ਼ਰ ਆ ਰਹੀ ਹੈ ਸਾਨੂੰ। ਇਹ ਤੁਹਾਨੂੰ ਅੱਜ ਦੱਸ ਦਿੰਦੇ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਗਾਣਾ ਆਇਆ ਸੀਗਾ। ਜਦੋਂ ਇਹ ਗਾਣਾ ਆਇਆ, ਇਹ ਗਾਣਾ ਉਦੋਂ ਹੀ ਬਹੁਤ ਵਾਇਰਲ ਸੀ। ਉਸ ਟਾਈਮ ਦੇ ਹਿਸਾਬ ਦੇ ਨਾਲ ਅਗਰ ਗੱਲ ਕਰੀਏ ਤਾਂ ਇਸ ਗਾਣੇ ਨੇ ਪੰਦਰਾਂ ਦਿਨਾਂ ਦੇ ਵਿੱਚ ਇੱਕ ਲੱਖ ਵਿਊਜ਼ ਜੋ ਨੇ ਉਹ ਕੰਪਲੀਟ ਕੀਤੇ ਸੀਗੇ। ਉਸ ਟਾਈਮ ਤੇ ਇੱਕ ਲੱਖ ਵੀ ਇੱਕ ਮਿਲੀਅਨ ਦੇ ਬਰਾਬਰ ਹੁੰਦੇ ਸੀ। ਪਰ ਇਹ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਗਾਣਾ ਆਉਂਦਾ, ਉਸ ਤੋਂ ਬਾਅਦ ਹੁਣ ਦਸਾਂ ਸਾਲਾਂ ਬਾਅਦ ਇਸ ਗਾਣੇ ਨੇ ਇੱਕਦਮ ਇੰਨੀ ਸਪੀਡ ਚੱਕੀ ਕਿ ਸੌ ਮਿਲੀਅਨ ਪਾਰ ਦਾ ਅੰਕੜਾ ਇਸਨੇ ਕਰ ਲਿਆ ਪੂਰਾ, ਤੇ ਇਹ ਹੁਣ ਜਗ੍ਹਾ ਜਗ੍ਹਾ ਤੇ ਵਾਇਰਲ ਹੈ। ਤੇ Rupinder Handa ਜੋ ਹੈ, ਬਹੁਤ ਜ਼ਿਆਦਾ ਉਹਨਾਂ ਦੀ ਕਿਸਮਤ ਜਿਹੜੀ ਉਸਨੇ ਸਾਥ ਦਿੱਤਾ। ਦੋ ਹਜ਼ਾਰ ਚੌਦਾਂ ਤੋਂ ਬਾਅਦ ਹੁਣ Rupinder Handa ਨੂੰ ਬਹੁਤ ਸਾਰੇ ਸ਼ੋਜ਼ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ, ਖਾਸ ਤੌਰ ਤੇ Activa ਦੇ ਸ਼ੋਰੂਮਸ ਦੇ ਵਿੱਚ ਜਾ ਕੇ ਉੱਥੇ ਪ੍ਰਮੋਸ਼ਨਸ ਕਰਦੀ ਹੋਈ ਨਜ਼ਰ ਆਉਂਦੀ ਹੈ ਹੁਣ Rupinder Handa, ਕਿਉਂਕਿ Activa ਗਾਣਾ ਉਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈ ਔਰ ਬਹੁਤ ਸਾਰੇ ਗਾਣੇ ਜਿਹੜੇ ਨੇ Rupinder Handa ਨੇ ਦਿੱਤੇ ਨੇ, ਲੇਕਿਨ ਇਸ ਗਾਣੇ ਨੇ ਜੋ ਹਾਈਪ ਕ੍ਰੀਏਟ ਕੀਤੀ ਹੈ ਉਹ ਕਿਸੇ ਗਾਣੇ ਨੇ ਹਾਈਪ ਨਹੀਂ ਕ੍ਰੀਏਟ ਕੀਤੀ। ਇਸ ਤੋਂ ਇਲਾਵਾ Rupinder Handa ਦੀ ਗੱਲ ਕਰੀਏ ਤਾਂ ਰਿਐਲਿਟੀ ਸ਼ੋਜ਼ ਦੇ ਵਿੱਚ ਇਸਨੇ ਆਪਣੇ ਆਪ ਦੀ ਪਹਿਚਾਣ ਬਣਾਈ। ਆਵਾਜ਼ ਪੰਜਾਬ ਦੀ ਦੇ ਵਿੱਚ ਅਸੀਂ Rupinder Handa ਨੂੰ ਦੇਖਿਆ ਕਿ ਬਹੁਤ ਸੋਹਣਾ ਗਾਉਂਦੀ ਸੀ ਉਸ ਟਾਈਮ ਤੇ, ਲੇਕਿਨ ਇਹਨਾਂ ਦੇ ਕਈ ਗਾਣੇ ਉਸ ਤੋਂ ਬਾਅਦ ਅਫੀਸ਼ੀਅਲੀ ਵੀ ਰਿਲੀਜ਼ ਹੋਏ। ਕਾਲੀ Activa ਨੇ ਥੋੜ੍ਹੀ ਜਿਹੀ ਇਹਨਾਂ ਨੂੰ ਬ੍ਰੇਕ ਦਿੱਤੀ। ਉਸ ਤੋਂ ਬਾਅਦ ਥੋੜ੍ਹਾ ਟਾਈਮ ਜਿਹੜਾ Rupinder Handa ਸਮਾਂ ਗਾਇਬ ਵੀ ਰਹੀ ਸੋਸ਼ਲ ਮੀਡੀਆ ਤੋਂ। ਦੱਸਿਆ ਜਾਂਦਾ ਕਿ Rupinder Handa ਕਿਤੇ ਨਾ ਕਿਤੇ ਸਟ੍ਰੈਸ ਦੇ ਵਿੱਚ ਸੀਗੀ, ਕਿਉਂਕਿ ਉਹਨਾਂ ਦਾ ਕੰਮ ਨਹੀਂ ਚੱਲ ਰਿਹਾ ਸੀ, ਉਹਨਾਂ ਦੇ ਗਾਣੇ ਨਹੀਂ ਚੱਲ ਰਹੇ ਸੀਗੇ। ਲੇਕਿਨ ਕਹਿੰਦੇ ਨੇ ਨਾ ਕਿ ਹਿੰਮਤ ਕਦੀ ਨਹੀਂ ਹਾਰਨੀ ਚਾਹੀਦੀ, ਅਗਰ ਤੁਸੀਂ ਮਿਹਨਤ ਕੀਤੀ ਹੈ ਨਾ ਤਾਂ ਉਸ ਦਾ ਫਲ ਤੁਹਾਨੂੰ ਕਦੇ ਨਾ ਕਦੇ ਜ਼ਰੂਰ ਮਿਲਦਾ। ਸੋ ਇਹ ਫਲ ਜਿਹੜਾ Rupinder Handa ਨੂੰ ਮਿਲਿਆ, ਕਿਉਂਕਿ ਦੇਸੀ ਕਰੂ ਨੇ ਦੋ ਹਜ਼ਾਰ ਚੌਦਾਂ 'ਚ ਉਹਨਾਂ ਨੂੰ ਗਾਣਾ ਭੇਜਿਆ ਸੀਗਾ ਕਿ ਇਹ ਉਦੋਂ ਹੀ Rupinder ਦਾ ਕਹਿਣਾ ਹੈ ਕਿ ਇਹ ਗਾਣੇ ਦੇ ਲਈ ਸਾਨੂੰ ਉਦੋਂ ਹੀ ਬੜੀ ਸ਼ੋਰਿਟੀ ਸੀਗੀ ਕਿ ਇਹ ਗਾਣਾ ਬਹੁਤ ਅੱਛਾ ਜੋ ਹੈ ਚੱਲੇਗਾ, ਲੇਕਿਨ ਇਹ ਨਹੀਂ ਪਤਾ ਸੀਗਾ ਕਿ ਦਸ ਸਾਲ ਬਾਅਦ ਜਾ ਕੇ ਇਸ ਗਾਣੇ ਦੀ ਵਾਰੀ ਆਏਗੀ। ਸੋ ਅੱਜ ਹੁਣ ਹਰ ਇੱਕ ਕਲਾਕਾਰ, ਹਰ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਗਾਣੇ ਤੇ ਡਾਂਸ ਕਰਦੇ ਹੋਏ ਨਜ਼ਰ ਆਉਂਦੇ। ਹਾਲ ਹੀ ਦੇ ਵਿੱਚ ਸ਼ਹਿਨਾਜ਼ ਗਿੱਲ ਨੇ ਵੀ ਵੀਡੀਓ ਪੋਸਟ ਕੀਤੀ ਹੈ ਤੇ ਉਹ ਵੀਡੀਓ ਦੇ ਵਿੱਚ ਵੀ ਸ਼ਹਿਨਾਜ਼ ਆਸਟ੍ਰੇਲੀਆ ਦੇ ਵਿੱਚ ਕਿਸੇ ਸ਼ੋਅ ਲਈ ਪਹੁੰਚੀ ਹੈ, ਉੱਥੇ ਡਾਂਸ ਕਰਦੀ ਹੋਈ ਨਜ਼ਰ ਆ ਰਹੀ। ਇਸ ਤੋਂ ਪਹਿਲਾਂ ਸੋਨਮ ਬਾਜਵਾ ਨੇ ਵੀ ਡਾਂਸ ਕੀਤਾ ਵਿਦ ਜੈਕਲਿਨ ਫਰਨੈਂਡਸ ਐਂਡ ਇੱਕ ਹੋਰ ਕੋਈ ਅਦਾਕਾਰਾ ਸੀਗੀ ਉਹਨਾਂ ਦੇ ਨਾਲ। ਇਹ ਗਾਣਾ ਹੁਣ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ, ਹਰ ਕੋਈ ਜੋ ਹੈ ਇਸ ਵੀਡੀਓ ਗਾਣੇ ਤੇ ਵੀਡੀਓ ਬਣਾ ਰਿਹਾ। ਤੇ ਇਸ ਗਾਣੇ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਗਾਣੇ ਟ੍ਰੈਂਡ 'ਚ ਨੇ, ਇਹਦੇ ਬਾਰੇ ਵੀ ਅਸੀਂ ਜ਼ਰੂਰ ਡਿਟੇਲ 'ਚ ਗੱਲਾਂ ਕਰਾਂਗੇ, ਪਰ ਫਿਲਹਾਲ ਲਈ ਅੱਜ ਕਾਲੀ Activa ਦਾ ਹੀ ਅਸੀਂ ਜ਼ਿਕਰ ਕਰ ਰਹੇ ਹਾਂ। ਹੁਣ Rupinder Handa ਅੱਗੇ ਕੀ ਕੁਝ ਨਵਾਂ ਲੈ ਕੇ ਆ ਰਹੀ ਹੈ, ਕਿਸ ਤਰ੍ਹਾਂ ਦੇ ਹੋਰ ਗਾਣੇ ਲੈ ਕੇ ਆਏਗੀ, ਜਿਸ ਤੋਂ ਬਾਅਦ ਉਹਨਾਂ ਦੇ ਗਾਣੇ ਉਹ ਟ੍ਰੈਂਡ 'ਚ ਆਉਂਦੇ ਨੇ ਨਹੀਂ ਆਉਂਦੇ, ਕਿਉਂਕਿ ਹੁਣ ਜਗ੍ਹਾ ਜਗ੍ਹਾ ਤੇ ਅਸੀਂ Rupinder Handa ਨੂੰ ਦੇਖ ਰਹੇ ਹਾਂ ਕਿ Rupinder ਸ਼ੋਜ਼ ਕਰ ਰਹੀ ਹੈ ਔਰ ਉਹਨਾਂ ਦੀ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਕਿਸਮਤ ਇੱਕ ਵਾਰ ਫਿਰ ਤੋਂ ਚਮਕੀ ਹੈ। ਤੇ ਹੋਰ ਕਲਾਕਾਰ Rupinder Handa ਵਰਗਾ ਕੋਈ ਗਾਣਾ ਲੈ ਕੇ ਆਏਗਾ। ਵੈਸੇ ਤਾਂ ਕਹਿੰਦੇ ਨੇ ਕਿ ਇੱਕ ਚੀਜ਼ ਜਿਹੜੀ ਬਣ ਜੇ ਇੱਕ ਵਾਰ, ਦੂਜੀ ਵਾਰ ਕਦੇ ਨਹੀਂ ਬਣਦੀ, ਪਰ ਕੋਸ਼ਿਸ਼ ਕੀਤੀ ਜਾ ਸਕਦੀ ਹੈ ਤੇ ਦੇਖਣਾ ਬਹੁਤ ਖਾਸ ਹੋਵੇਗਾ ਆਪਣੀ ਇੰਡਸਟਰੀ ਦੇ ਵਿੱਚ ਹੁਣ ਕੀ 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 ਕੁਝ ਹੋਵੇਗਾ ਖਾਸ। ਤੇ ਫਿਲਹਾਲ ਹੀ ਮੈਨੂੰ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।